XUV ਗੱਡੀ 'ਚ ਮੁੰਡੇ ਕਰ ਰਹੇ ਸੀ ਵੱਡਾ ਕਾਂਡ।
ਇੱਕ XUV ਗੱਡੀ ਨੂੰ ਰੋਕਿਆ ਗਿਆ, ਉਹਦੇ ਵਿੱਚ ਦੋ ਬੰਦੇ ਸੀਗੇ ਔਰ ਜਦੋਂ ਪ੍ਰੋਪਰ ਚੈਕਿੰਗ ਕੀਤੀ ਗਈ ਤਾਂ ਗੱਡੀ ਤੋਂ 1 ਕਿਲੋ 39 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ। ਨਸ਼ਾ ਤਸਕਰੀ ਦਾ ਰੈਕੇਟ ਸੀਗਾ, ਜਿਹੜਾ ਇਹਨਾਂ ਦਾ ਸਪਲਾਈ ਏਰੀਆ ਸੀਗਾ, ਕੱਲਾ ਬਰਨਾਲਾ ਨਹੀਂ, ਬਰਨਾਲਾ, ਸੰਗਰੂਰ, ਪਟਿਆਲਾ ਤੇ ਮੋਗਾ ਤੱਕ ਫੈਲਾ ਸੀਗਾ।
ਨਾਕੇ ਤੇ ਪੁਲਿਸ ਨੇ ਘੇਰ ਕਰਤਾ ਵੱਡਾ ਐਕਸ਼ਨ।
ਜਿਹੜੀ ਹੀਰੋਇਨ ਦੀ ਰਿਕਵਰੀ ਹੋਈ ਹੈ, ਉਹਦਾ ਪਿਛੋਕੜ ਵੀ ਕਾਫੀ ਮੈਨੂੰ ਲੱਗਦਾ ਬਾਰਡਰ ਏਰੀਆ ਤੱਕ ਜਾਣਾ ਹੈ, ਕਿਉਂਕਿ ਜਿਸ ਤਰੀਕੇ ਨਾਲ ਉਹਦੇ ਤੇ ਮਾਰਕਿੰਗ ਸੀਗੀ, ਪ੍ਰੋਪਰ ਕੁਝ ਮਾਰਕਿੰਗ ਸੀਗੀ, ਟ੍ਰੇਡ ਮਾਰਕਿੰਗ ਤਹਿਰਾਨੀ ਵਗੈਰਾ ਕਰਕੇ। ਦੇਖੋ, ਐਗਜ਼ੈਕਟ ਕੀਮਤ ਮੈਂ ਕਮੈਂਟ ਕਰ ਨਹੀਂ ਸਕਦਾ, ਲੇਕਿਨ ਹਾਂ, ਇਹ ਕਰੋੜੋਂ ਦਾ ਸਾਮਾਨ ਹੈ।
ਛੋਟੀ ਉਮਰ ਦੇ ਨੌਜਵਾਨਾਂ ਤੇ ਪੁਲਿਸ ਦੇ ਵੱਡੇ ਖੁਲਾਸੇ।
ਸਾਰੇ ਸਾਰੇ ਯੰਗਸਟਰ हैं जी। देखो, छोटी उम्र तो जुड़े हुए हैं because जो पुराना मुकदमा है 23-24 ਦਾ है, तो 3-4 साल तो ये जुड़े हुए हैं।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਆ ਗਗਨਦੀਪ ਸਿੰਘ। ਪੰਜਾਬ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਗਿਆ ਹੈ। ਛੋਟੀ-ਛੋਟੀ ਉਮਰ ਦੇ ਇਹਨਾਂ ਨੌਜਵਾਨਾਂ ਤੇ ਵੱਡੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਇਹ ਨੌਜਵਾਨ XUV ਗੱਡੀ ਤੇ ਜਾ ਰਹੇ ਸੀ। ਰਸਤੇ 'ਚ ਨਾਕੇ ਤੇ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਗਿਆ ਸੀ। ਇਹਨਾਂ ਦੀ ਗੱਡੀ ਦੀ ਚੈਕਿੰਗ ਕਰਨ ਦੀ ਕੋਸ਼ਿਸ਼ ਪੁਲਿਸ ਵੱਲੋਂ ਕੀਤੀ ਗਈ ਸੀ ਤੇ ਜਦੋਂ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਇਹਨਾਂ ਵੱਲੋਂ 1 ਕਰੋੜ ਤੋਂ ਵੱਧ ਦੀ ਹੈਰੋਇਨ ਗੱਡੀ ਦੇ ਵਿੱਚ ਰੱਖੀ ਗਈ ਸੀ। ਤੁਰੰਤ ਪੁਲਿਸ ਨੇ ਇਹਨਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਹੁਣ ਪੁਲਿਸ ਵੱਲੋਂ ਇਹਨਾਂ ਛੋਟੀ ਉਮਰ ਦੇ ਨੌਜਵਾਨਾਂ ਤੇ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ। ਜੀ ਹਾਂ, ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ। XUV ਗੱਡੀ ਤੇ ਆ ਰਹੇ ਇਹਨਾਂ ਮੁੰਡਿਆਂ ਦੀ ਗੱਡੀ ਨੂੰ ਪੁਲਿਸ ਵੱਲੋਂ ਨਾਕੇ ਤੇ ਸ਼ੱਕੀ ਤੌਰ ਤੇ ਰੋਕਿਆ ਗਿਆ ਸੀ। ਇਸ ਦੌਰਾਨ ਜਦੋਂ ਪੁਲਿਸ ਵੱਲੋਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਗੱਡੀ 'ਚ ਭਾਰੀ ਮਾਤਰਾ 'ਚ ਹੈਰੋਇਨ ਦੇਖ ਪੁਲਿਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤੁਰੰਤ ਪੁਲਿਸ ਨੇ 1 ਕਿਲੋ 39 ਗ੍ਰਾਮ, ਜਿਸ ਦੀ ਕੀਮਤ 1 ਕਰੋੜ ਰੁਪਏ ਤੋਂ ਵੱਧ ਦੀ ਦੱਸੀ ਜਾ ਰਹੀ ਹੈ, ਇਸ ਹੈਰੋਇਨ ਸਮੇਤ ਪੁਲਿਸ ਨੇ ਇਹਨਾਂ ਨੌਜਵਾਨਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਨਸ਼ੇ ਦੀ ਸਪਲਾਈ ਕਰ ਰਹੇ ਸੀ ਤੇ ਆਖਰ ਬਰਨਾਲਾ ਪੁਲਿਸ ਵੱਲੋਂ ਵੱਡਾ ਐਕਸ਼ਨ ਇਹਨਾਂ ਨੌਜਵਾਨਾਂ ਤੇ ਕੀਤਾ ਗਿਆ।
ਇਹਨਾਂ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕਰਦੇ ਹੋਏ ਬਰਨਾਲਾ ਮੋਗਾ ਰੋਡ ਤੇ ਇੱਕ XUV ਗੱਡੀ ਨੂੰ ਰੋਕਿਆ ਗਿਆ, ਉਹਦੇ ਵਿੱਚ ਦੋ ਬੰਦੇ ਸੀਗੇ ਔਰ ਜਦੋਂ ਪ੍ਰੋਪਰ ਚੈਕਿੰਗ ਕੀਤੀ ਗਈ ਤਾਂ ਗੱਡੀ ਤੋਂ 1 ਕਿਲੋ 39 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ। ਇਸ ਮੁਤੱਲਕ ਥਾਣਾ ਸਿਟੀ ਬਰਨਾਲਾ ਦੇ ਵਿੱਚ 570 ਨੰਬਰ ਮੁਕੱਦਮਾ ਦਰਜ ਕੀਤਾ ਗਿਆ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਇੱਕ ਪ੍ਰੋਪਰ ਨਸ਼ਾ ਤਸਕਰੀ ਦਾ ਰੈਕੇਟ ਸੀਗਾ, ਜਿਹੜਾ ਇਹਨਾਂ ਦਾ ਸਪਲਾਈ ਏਰੀਆ ਸੀਗਾ, ਕੱਲਾ ਬਰਨਾਲਾ ਨਹੀਂ, ਬਰਨਾਲਾ, ਸੰਗਰੂਰ, ਪਟਿਆਲਾ ਤੇ ਮੋਗਾ ਤੱਕ ਫੈਲਾ ਸੀਗਾ। ਔਰ ਜਿਹੜੀ ਹੀਰੋਇਨ ਦੀ ਰਿਕਵਰੀ ਹੋਈ ਹੈ, ਉਹਦਾ ਪਿਛੋਕੜ ਵੀ ਕਾਫੀ ਮੈਨੂੰ ਲੱਗਦਾ ਬਾਰਡਰ ਏਰੀਆ ਤੱਕ ਜਾਣਾ ਹੈ, ਕਿਉਂਕਿ ਜਿਸ ਤਰੀਕੇ ਨਾਲ ਉਹਦੇ ਤੇ ਮਾਰਕਿੰਗ ਸੀਗੀ, ਪ੍ਰੋਪਰ ਕੁਝ ਮਾਰਕਿੰਗ ਸੀਗੀ, ਟ੍ਰੇਡ ਮਾਰਕਿੰਗ ਤਹਿਰਾਨੀ ਵਗੈਰਾ ਕਰਕੇ। ਤੋ ਅਸੀਂ ਸਾਰੇ ਐਂਗਲ ਨੂੰ ਵੈਰੀਫਾਈ ਕਰ ਰਹੇ ਹਾਂ। ਮੌਕੇ ਤੇ ਤਿੰਨ ਬੰਦੇ ਨੂੰ ਕਾਬੂ ਕੀਤਾ ਗਿਆ ਹੈ, ਗੋਬਿੰਦ, ਹਰਪ੍ਰੀਤ ਤੇ ਸੰਦੀਪ, ਤਿੰਨੋਂ ਬਰਨਾਲਾ ਦੇ ਰਹਿਣੇ ਵਾਲੇ हैं। ਜਿਹੜਾ ਫਸਟ ਬੈਕਵਰਡ ਲਿੰਕੇਜ ਹੈ, ਉਹ ਐਜ਼ ਆਫ now ਮੋਗੇ ਦਾ ਆ ਰਿਹਾ ਹੈ।
ਅਸੀਂ ਪੁੱਛਗਿੱਛ ਕਰ ਰਹੇ ਹਾਂ, ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਵੇਗਾ। ਅਕੋਰਡਿੰਗਲੀ ਸਾਰੇ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਨੂੰ ਆਈਡੈਂਟੀਫਾਈ ਕੀਤਾ ਜਾਵੇਗਾ।
ਸਰ, ਨਸ਼ੇ ਦੀ ਕੀਮਤ ਕਿੰਨੀ ਹੈਗੀ ਹੈ?
ਦੇਖੋ, ਐਗਜ਼ੈਕਟ ਕੀਮਤ ਮੈਂ ਕਮੈਂਟ ਕਰ ਨਹੀਂ ਸਕਦਾ, ਲੇਕਿਨ ਹਾਂ, ਇਹ ਕਰੋੜੋਂ ਦਾ ਸਾਮਾਨ ਹੈ।
ਸਰ, ਇਹ ਜਿਹੜਾ ਵੱਡੀ ਮਾਤਰਾ 'ਚ ਨਸ਼ਾ ਫੜਿਆ ਗਿਆ, ਇਹਦਾ ਚੋਣਾਂ ਨਾਲ ਵੀ ਕੋਈ ਸੰਬੰਧ ਹੈ?
ਯਾਦਵਿੰਦਰ, ਇਸ ਕਰਕੇ ਦੇਖੋ, ਜਿਹੜੀ ਆਪਣੀ ਬਰਨਾਲਾ ਪੁਲਿਸ ਹੈ, ਪ੍ਰੋਪਰ ਏਰੀਆ ਵਿਜ਼ੀਬਿਲਟੀ ਇਨਸ਼ੋਰ ਕਰ ਰਹੀ ਸੀਗੀ ਔਰ ਜਿਵੇਂ ਕਿ ਤੁਹਾਨੂੰ ਮੈਂਨੇ ਦੱਸਿਆ ਕਿ CIA incharge ਦੀ ਟੀਮ ਵੱਲੋਂ ਕਾਫੀ ਮਿਹਨਤ ਤੇ ਮੁਸ਼ੱਕਤ ਨਾਲ ਇਸ ਜੋ ਇਨਫੋਰਮੇਸ਼ਨ ਸੀ ਉਹਨੂੰ ਡਿਵੈਲਪ ਕੀਤਾ ਗਿਆ। ਇਹਦੇ ਵਿੱਚ ਕੁਝ ਲਿੰਕੇਜਸ, ਕੁਝ ਪੁਰਾਣੇ ਐਕਿਊਜ਼ ਸੀਗੇ, ਪਹਿਲੇ ਪਰਚੇ ਦਰਜ ਹੋਏ ਸੀਗੇ, ਉਹਦੇ ਦੀ ਪੁੱਛਗਿੱਛ 'ਚ ਬੈਕਵਰਡ ਲਿੰਕੇਜਸ ਆਇਆ ਸੀਗਾ। ਉਹਨਾਂ ਨੂੰ ਡਿਵੈਲਪ ਕਰਦੇ ਹੋਏ ਲਗਭਗ ਇਹ 1.5 ਮਹੀਨੇ ਦੀ ਮਿਹਨਤ ਇਹਨਾਂ ਦੀ, ਇਹਨਾਂ ਦੀ ਟੀਮ ਦੀ, ਉਸ ਤੋਂ ਬਾਅਦ ਇਸ ਨੈਟਵਰਕ ਨੂੰ ਬਸਟ ਕੀਤਾ ਗਿਆ ਹੈ।
ਜਿਹੜੀ ਗੱਡੀ ਪਕੜੀ ਗਈ ਹੈ ਸਰ, ਇਹਨਾਂ ਦੇ ਨਾਮ ਹੀ ਹੈ ਸਰ ਇਹ ਜਿਹੜੀ ਗੱਡੀ?
ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿਹੜੇ ਤਿੰਨ ਦੋਸ਼ੀ ਹੈ, ਤਿੰਨੋਂ ਬਰਨਾਲਾ ਦੇ ਰਹਿਣੇ ਵਾਲੇ ਹੈ। ਜਿਹੜਾ ਇੱਕ ਗੋਬਿੰਦ ਹੈ, ਉਹਦੇ ਖਿਲਾਫ ਪੁਰਾਣੇ ਪੰਜ ਮੁਕੱਦਮੇ ਦਰਜ ਹੈ। ਜਿਹੜਾ ਸੰਦੀਪ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, because ਜਿਵੇਂ ਕਿ ਤੁਹਾਨੂੰ ਮੈਂਨੇ ਦੱਸਿਆ ਕਿ ਪ੍ਰੋਪਰ ਟ੍ਰੇਡਮਾਰਕ ਸੀਗਾ ਜਿਹੜੀ ਹੀਰੋਇਨ ਬਰਾਮਦ ਹੋਈ ਹੈ। ਸਾਰੇ ਸਾਰੇ ਯੰਗਸਟਰ ਹੈ ਜੀ।
ਸਰ, ਗੋਬਿੰਦਪੁਰ ਪੰਜ ਕੇਸ ਦਰਜ ਨੇ, ਸੰਦੀਪ ਉੱਪਰ ਇੱਕ ਕੇਸ ਦਰਜ ਹੈ।
ਜੀ।
ਕਿੰਨਾ ਲੰਬੇ ਟਾਈਮ ਤੋਂ ਸਰ ਜੁੜੇ ਹੋਏ ਨੇ?
ਜੇ ਦੇਖੋ, ਛੋਟੀ ਉਮਰ ਤੋਂ ਜੁੜੇ ਹੋਏ हैं, because ਜੋ ਪੁਰਾਣਾ ਮੁਕੱਦਮਾ ਹੈ 23-24 ਦਾ ਹੈ, तो 3-4 ਸਾਲ ਤੋਂ ਇਹ ਜੁੜੇ ਹੋਏ हैं। ਪਹਿਲੇ ਸ਼ਰਾਬ ਤਸਕਰੀ ਦਾ ਵੀ ਕੰਮ ਕਰਦੇ ਸੀਗੇ, ਬਾਅਦ 'ਚ ਇਹ ਨਸ਼ਾ ਤਸਕਰੀ ਦੇ ਕੰਮ 'ਚ ਇਨਵੋਲਵ ਹੋ ਗਏ।
ਕਾਬੂ ਕੀਤੇ ਇਹਨਾਂ ਨੌਜਵਾਨਾਂ ਨੂੰ ਲੈ ਕੇ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਪਹਿਲਾਂ ਵੀ ਇਹਨਾਂ ਤੇ ਕਈ ਮਾਮਲੇ ਦਰਜ ਹੋਏ ਦੱਸੇ ਜਾ ਰਹੇ ਨੇ। ਇਹ ਨੌਜਵਾਨ ਸੁਧਰਨ ਦਾ ਨਾਮ ਨਹੀਂ ਲੈ ਰਹੇ ਸੀ, ਲਗਾਤਾਰ ਇਸ ਗੰਦੇ ਧੰਦੇ ਨੂੰ ਕਰਦੇ ਆ ਰਹੇ ਸੀ। ਪੁਲਿਸ ਵੱਲੋਂ ਅੱਗੇ ਵੀ ਬਰੀਕੀ ਨਾਲ ਜਾਂਚ ਇਹਨਾਂ ਮੁਲਜ਼ਮਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ ਕਿ ਆਖਰ ਕਿੱਥੋਂ ਇੰਨੀ ਭਾਰੀ ਮਾਤਰਾ 'ਚ ਇਹਨਾਂ ਦੇ ਕੋਲ ਨਸ਼ਾ ਪਹੁੰਚਿਆ, ਕਿੱਥੋਂ ਇਹਨਾਂ ਵੱਲੋਂ ਲਿਆਂਦਾ ਜਾਂਦਾ ਸੀ, ਕਿੱਥੇ-ਕਿੱਥੇ ਕਿਸ ਤਰੀਕੇ ਨਾਲ ਇਹਨਾਂ ਵੱਲੋਂ ਇਹ ਨਸ਼ਾ ਸਪਲਾਈ ਕੀਤਾ ਜਾਂਦਾ ਸੀ। ਇਸ ਦੇ ਨਾਲ ਹੀ ਇਹ ਵੀ ਪਤਾ ਲਗਾਉਣ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਇਹਨਾਂ ਦੇ ਨਾਲ ਹੋਰ ਕੌਣ-ਕੌਣ ਲੋਕ ਜੁੜੇ ਹੋਏ ਨੇ। ਦੇਖਣਾ ਹੋਵੇਗਾ ਪੁਲਿਸ ਵੱਲੋਂ ਅੱਗੇ ਹੋਰ ਕੀ ਖੁਲਾਸੇ ਇਸ ਮਾਮਲੇ ਨੂੰ ਲੈ ਕੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।